ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਅੱਜ ਇੱਕ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਚਰਚਾ ਕਰ ਰਿਹਾ, ਜਿਹੜੀ ਕਿ ਬਹੁਤ ਮੀਡੀਆ ਦੇ ਵਿੱਚ ਗੱਲ ਉੱਭਰੀ ਵੀ ਹੈ, ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਰੱਟਾ। ਅਸਲ ਵਿੱਚ ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਮਸਲਾ ਇਹ ਕੋਈ ਦਰਿਆਈ ਪਾਣੀਆਂ ਦੇ ਵੰਡ ਦਾ ਮਸਲਾ ਨਹੀਂ ਹੈ, ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਪਲੀਤ ਹੋਣ ਤੇ ਦਾ ਮਸਲਾ ਹੈ, ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਖਤਮ ਹੋਣ ਦਾ ਕੋਈ ਮਸਲਾ ਹੈ। ਇਹ ਸਿਰਫ ਭਾਖੜਾ ਡੈਮ ਤੋਂ ਨਿਸ਼ਚਿਤ ਅਰਸੇ ਲਈ ਅਲਾਟ ਹੋਏ ਨਿਸ਼ਚਿਤ ਮਾਤਰਾ ਪਾਣੀ ਦੀ ਵੰਡ ਦਾ ਮਸਲਾ ਹੀ ਹੈ। ਸਿਰਫ ਇੰਨਾ ਹੀ ਮਸਲਾ ਹੈ, ਜਿਹੜਾ ਕੇਂਦਰ ਤੇ ਸਰਕਾਰ ਵੱਲੋਂ ਜਾਣ ਬੁੱਝ ਕੇ ਇਹਨਾਂ ਦੋਨੇ ਸਟੇਟਾਂ ਦਾ ਮਸਲਾ ਬਣਾ ਕੇ ਇਹਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਕੀਤੀ ਜਾ ਰਹੀ ਹੈ, ਇਹਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ। ਤੁਹਾਡੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇੱਕ ਸਾਲ ਨੂੰ ਇਹਨਾਂ ਨੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਇੱਕ ਹਿੱਸਾ ਮੌਨਸੂਨੀ ਹਿੱਸਾ ਹੈ, ਜਿਹੜਾ ਇੱਕੀ ਮਈ ਤੋਂ ਲੈ ਕੇ ਅਕਤੂਬਰ ਦੇ ਲਾਸਟ ਤੱਕ, ਇਹ ਹਿੱਸਾ ਜਿਹੜਾ ਸਾਲ ਦਾ, ਇਹ ਬਰਸਾਤੀ ਹਿੱਸਾ ਹੁੰਦਾ, ਬਰਸਾਤਾਂ ਹੁੰਦੀਆਂ ਨੇ, ਇਹਦੇ 'ਚ ਪਾਣੀ ਤਕਰੀਬਨ ਵਾਧੂ ਹੁੰਦਾ ਹੈ। ਤੇ ਇੱਕ ਪਾਰਟ ਹੈ ਇਹ ਇੱਕ ਨਵੰਬਰ ਤੋਂ ਲੈ ਕੇ ਵੀਹ ਮਈ, ਇੱਕੀ ਮਈ ਤੱਕ ਦਾ, ਉਦੋਂ ਪਾਣੀ ਦੀ ਬਹੁਤ ਘਾਟ ਹੁੰਦੀ ਹੈ। ਉਹਦੇ 'ਚ ਜਿਹੜਾ ਪਾਣੀ ਹਰਿਆਣੇ ਦੇ ਹਿੱਸੇ ਦਾ ਤੈਅ ਕੀਤਾ ਬਣਦਾ ਸੀ, ਹਰਿਆਣੇ ਨੂੰ ਨਿਸ਼ਚਿਤ ਅਰਸੇ 'ਚ ਅਲਾਟ ਹੋਏ ਮਾਤਰਾ ਦੀ ਵੰਡ ਦੇ ਨੁਕਤੇ ਤੇ ਪਹਿਲਾਂ ਤੈਅ ਹੋਈ ਤੁਰੀ ਆ ਰਹੀ ਵੰਡ ਨੂੰ ਇਸ ਵਿਵਾਦ 'ਚ ਰੱਦ ਤੇ ਚੁਣੌਤੀ ਦੇਣ ਦਾ ਕੋਈ ਪ੍ਰਸੰਗ ਹੀ ਨਹੀਂ ਬਣਦਾ। ਤੈਅ ਹੋਈ ਵੰਡ ਅਨੁਸਾਰ ਪਾਣੀ ਭਾਖੜਾ ਡੈਮ ਤੋਂ ਹਰਿਆਣੇ ਨੂੰ ਪਾਣੀ ਪਹਿਲਾਂ ਹੀ ਦੇ ਦਿੱਤਾ ਜਾ ਚੁੱਕਿਆ ਹੈ। ਯਾਨੀ ਇਹ ਹਰਿਆਣੇ ਦਾ ਜਿਹੜਾ ਪਾਣੀ ਬਣਦਾ ਸੀਗਾ ਇੱਕ ਸਾਲ ਦੇ ਕੋਟੇ ਦਾ, ਸਤਾਰਾਂ ਸੌ ਕਿਊਸਕ ਪਾਣੀ ਉਹਨਾਂ ਦਾ ਬਣਦਾ ਸੀ ਤੇ ਚਾਰ ਹਜ਼ਾਰ ਕਿਊਸਕ ਪਾਣੀ ਉਧਰ ਹੋਰ ਚਲਾ ਗਿਆ ਤੇ ਪੰਤਾਲੀ ਸੌ ਕਿਊਸਕ ਪਾਣੀ ਦੀ ਹੋਰ ਮੰਗ ਹਰਿਆਣੇ ਵਾਲੇ ਸਾਥੀ ਸਰਕਾਰ ਕਰ ਰਹੀ ਹੈ।
ਇਹ ਪਾਣੀ ਕੋਈ ਉਧਾਰਾ ਨਹੀਂ ਮੰਗਿਆ ਜਾ ਰਿਹਾ, ਇਹ ਪਾਣੀ ਕੋਈ ਤਰਸ ਦੇ ਆਧਾਰ ਤੇ ਨਹੀਂ ਮੰਗਿਆ ਜਾ ਰਿਹਾ। ਇਹਨੇ ਤੇ ਉਧਰਲੇ ਆਗੂ ਬੋਲ ਰਹੇ ਨੇ ਕਿ ਇਹ ਤੇ ਸਾਡਾ ਹੱਕ ਹੈ ਤੇ ਸਾਨੂੰ ਦੇਣਾ, ਲੈ ਕੇ ਰਹਾਂਗੇ, ਤੇ ਇਧਰੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਤੁਹਾਨੂੰ ਪਾਣੀ ਦੀ ਬੂੰਦ ਨਹੀਂ ਦੇਵਾਂਗੇ। ਤੇ ਇਹ ਰੱਟਾ ਕੇਂਦਰ ਸਰਕਾਰ ਨੇ ਜਾਣਬੁੱਝ ਕੇ ਉਲਝਾਇਆ ਹੋਇਆ ਤੇ ਇਹ ਪੰਜਾਬ ਦੇ ਤੇ ਹਰਿਆਣੇ ਦੇ ਕਿਰਤੀ ਲੋਕਾਂ ਦਾ ਰੌਲਾ ਨਹੀਂ ਹੈ, ਇਹ ਅਸਲ ਸਿਆਸਤ ਹੈ, ਇਹਨਾਂ ਦੋਨਾਂ ਦੀ ਸਿਆਸਤ ਹੈ। ਇਸ ਮਸਲੇ ਨੂੰ ਕਿਉਂਕਿ ਤਕਰੀਬਨ ਸਾਲ ਦੇ ਕੋਟੇ ਦੇ ਵਿੱਚੋਂ ਸਿਰਫ ਵੀਹ ਦਿਨਾਂ ਦੀ ਖਾਤਰ ਕਿੰਨੇ ਕੁ ਪਾਣੀ ਹੋਰ ਦੀ ਲੋੜ ਹੈ, ਉਹ ਪਾਣੀ ਦਿੱਤਾ ਲਿਆ ਜਾ ਸਕਦਾ ਹੈ। ਸੰਬੰਧਿਤ ਰਾਜਾਂ ਨੂੰ ਬਿਠਾ ਕੇ ਉਹਨਾਂ ਨਾਲ ਬੈਠ ਕੇ ਇਹ ਸਮਝੌਤਾ ਕਰਕੇ ਇਹ ਪਾਣੀ ਦਿੱਤਾ ਲਿਆ ਜਾ ਸਕਦਾ ਹੈ, ਇਹ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਹੈ। ਪਰ ਇਹ ਬਜਾਏ ਇਸ ਦਾ ਹੱਲ ਕੱਢਣ ਦੇ ਤਰੀਕਾ ਇਹ ਅਪਣਾਇਆ ਜਾ ਰਿਹਾ ਹੈ ਕਿ ਅਸੀਂ ਪਾਣੀ ਲੈ ਕੇ ਰਹਾਂਗੇ, ਤੇ ਦੂਜੇ ਪਾਸਿਓਂ ਇਹ ਤਰੀਕਾ ਅਪਣਾਇਆ ਜਾ ਰਿਹਾ ਵੀ ਅਸੀਂ ਪਾਣੀ ਦੀ ਬੂੰਦ ਨਹੀਂ ਦੇਵਾਂਗੇ। ਯਾਨੀ ਇੱਕ ਵਾਵੇਲਾ ਖੜ੍ਹਾ ਕੀਤਾ ਹੋਇਆ ਪੰਜਾਬ ਤੇ ਹਰਿਆਣੇ ਦੇ ਵਿੱਚ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਆਹਮਣੇ ਸਾਹਮਣੇ ਕਰਨ ਦਾ। ਇਹ ਸਿਆਸੀ ਲੋਕ ਕੋਈ ਵੀ ਇਹੋ ਜਿਹਾ ਮੌਕਾ ਹੱਥੋਂ ਨਹੀਂ ਜਾਣ ਦਿੰਦੇ ਕਿ ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਜਦੋਂ ਏਕਤਾ ਹੁੰਦੀ ਹੈ, ਉਹ ਉਹਨਾਂ ਨੂੰ ਰੜਕਦੀ ਹੈ ਤੇ ਇਹਨਾਂ ਨੂੰ ਕਦੋਂ ਭੇੜ ਚ ਪਾ ਦੇਣ। ਇਹ ਇਹੋ ਜਿਹਾ ਮੌਕਾ ਕਦੇ ਹੱਥੋਂ ਨਹੀਂ ਜਾਣ ਦਿੰਦੇ। ਕਦੇ ਚੰਡੀਗੜ੍ਹ ਦਾ ਮਸਲਾ, ਕਦੇ ਐਸ ਵਾਈ ਐਲ ਦਾ ਮਸਲਾ, ਕਦੇ ਪੰਜਾਬੀ ਬੋਲਦੇ ਲੋਕਾਂ ਪਿੰਡਾਂ ਖਿੱਤਿਆਂ ਦਾ ਮਸਲਾ ਤੇ ਕਦੇ ਆਹ ਪਾਣੀਆਂ ਦਾ ਮਸਲੇ ਨੂੰ ਇਹ ਹਮੇਸ਼ਾ ਲਿਆ ਕੇ ਉਹ ਤੇ ਆਪਦੀ ਸਿਆਸਤ ਖੇਡਦੇ ਆ। ਇਹ ਤੋਂ ਸਾਨੂੰ ਖਬਰਦਾਰ ਰਹਿਣਾ ਚਾਹੀਦਾ। ਅਸਲ ਵਿੱਚ ਪਾਣੀਆਂ ਦਾ ਮੁੱਦਾ ਜਿਹੜਾ ਹੈ ਉਹ ਇੱਕ ਗੰਭੀਰ ਇਸ਼ੂ ਹੈ। ਉਹਦੇ ਤੇ ਅਸਲ 'ਚ ਪਾਣੀ ਭਾਰਤ ਦੀ ਖੇਤ ਜਲ ਨੀਤੀ ਦੇ ਹਿਸਾਬ ਨਾਲ ਪਾਣੀ ਸੰਸਾਰ ਬੈਂਕ ਨੂੰ ਇਹ ਲਾਲਸਾ ਹੋਈ ਹੈ, ਇਹਦੀਆਂ ਨਜ਼ਰਾਂ ਨੇ ਸੰਸਾਰ ਬੈਂਕ ਦੀਆਂ, ਉਹ ਇਹ ਪਾਣੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਦੂਜਾ ਹਰੇ ਇਨਕਲਾਬ ਦਾ ਜਿਹੜਾ ਮਾਡਲ ਹੈ, ਇਹਨੇ ਪਾਣੀ ਦੀ ਸਮੱਸਿਆ ਖੜ੍ਹੀ ਕੀਤੀ ਹੈ। ਉਹ ਫਸਲਾਂ ਜਿਹੜੀਆਂ ਵੱਧ ਪਾਣੀ ਲੈਂਦੀਆਂ ਨੇ, ਉਹ ਖੇਤੀ ਦਾ ਮਾਡਲ ਇੱਥੇ ਲਿਆਂਦਾ ਹੈ। ਦੂਜਾ ਨੁਕਤਾ ਇਹਦਾ ਇਹ ਹੈ। ਤੀਜਾ, ਸਿੰਚਾਈ ਪ੍ਰਬੰਧਾਂ ਵਾਸਤੇ ਕੋਈ ਬਜਟ ਕਿਸੇ ਸਰਕਾਰ ਨੇ ਕਦੇ ਨਹੀਂ ਰੱਖਿਆ ਕਿ ਪਾਣੀ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਹੋਵੇ, ਪਾਣੀ ਕਿਵੇਂ ਸਾਂਭਿਆ ਜਾਵੇ, ਸਿੰਚਾਈ ਦੇ ਪ੍ਰਬੰਧਾਂ ਦਾ ਨੂੰ ਕਿਵੇਂ ਕਾਰਗਰ ਕੀਤਾ ਜਾਵੇ।
ਜਲ ਫਸਲਾਂ ਦੀ ਮੰਡੀਆਂ ਦੇ ਵਿੱਚ ਦੁਰਗਤ ਹੁੰਦੀ ਹੈ। ਜਿਹੜੀਆਂ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਨੇ, ਥੋੜ੍ਹੀਆਂ ਪਾਣੀ ਨਾਲ ਉਗਾਈਆਂ ਜਾਂਦੀਆਂ ਫਸਲਾਂ ਨੇ, ਉਹਨਾਂ ਦੀ ਮੰਡੀਆਂ ਦੇ ਮੰਡੀਆਂ ਦੇ ਵਿੱਚ ਐਮਐਸਪੀ ਹੈ ਨਹੀਂ, ਉਹਨਾਂ ਦੀ ਬੇਕਦਰੀ ਹੁੰਦੀ ਹੈ। ਇਸ ਵੱਲ ਕੋਈ ਧਿਆਨ ਨਹੀਂ। ਅੰਨ੍ਹੇਵਾਹ ਵਰਤ ਰਹੀਆਂ ਇੰਡਸਟਰੀਆਂ ਤੇ ਪਾਣੀ ਪਲੀਤ ਕਰ ਰਹੀਆਂ ਇੰਡਸਟਰੀਆਂ ਨੂੰ ਤੇ ਕੋਈ ਕੰਟਰੋਲ ਨਹੀਂ ਹੈ। ਅਸਲ ਮੋਟੇ ਇਸ਼ੂ ਨੇ ਜਿਹੜੇ ਪਾਣੀ ਦੇ, ਇਹ ਚਾਰ ਪੰਜ ਇਹ ਮੁੱਦੇ ਨੇ। ਇਸ ਕਰਕੇ ਮੇਰੀ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੀਆਂ ਚਾਲਾਂ ਨੂੰ ਸਮਝੋ, ਸਰਕਾਰ ਦੀਆਂ ਨੀਤੀਆਂ ਨੂੰ ਸਮਝੋ। ਉਹਨਾਂ ਨੂੰ ਤੁਹਾਡੀ ਏਕਤਾ ਰੜਕ ਰਹੀ ਹੈ, ਕਿਉਂਕਿ ਤੁਹਾਡੀ ਕਿਸਾਨਾਂ ਤੇ ਮਜ਼ਦੂਰਾਂ ਦੇ, ਸਾਰੇ ਹਿੰਦੁਸਤਾਨ ਦੇ ਕਿਰਤੀ ਲੋਕਾਂ ਦੀ ਏਕਤਾ ਨਾਲ ਸਰਕਾਰ ਜਿਹੜੀਆਂ ਨੀਤੀਆਂ ਲੈ ਕੇ ਆਉਣਾ ਚਾਹੁੰਦੀ ਹੈ, ਪ੍ਰੀ ਟ੍ਰੇਡ ਐਗਰੀਮੈਂਟ ਵਾਲੀ ਨੀਤੀ ਹੈ, ਮੰਡੀ ਚੌਖਟਾ ਜਿਹੜਾ ਕੇਂਦਰ ਨੇ ਪੰਜਾਬ ਸਰਕਾਰਾਂ ਨੂੰ, ਸਟੇਟ ਸਰਕਾਰਾਂ ਨੂੰ ਭੇਜਿਆ, ਉਹਨੂੰ ਲਾਗੂ ਕਰਨ ਵਾਲੀ ਨੀਤੀ ਹੈ, ਮੰਡੀਆਂ ਤੇ ਕਬਜ਼ਾ ਕਾਰਪੋਰੇਟ ਦਾ ਕਰਾਉਣ ਦਾ, ਖੇਤੀ ਸੈਕਟਰ ਤੇ ਕਬਜ਼ਾ ਕਾਰਪੋਰੇਟ ਦਾ ਕਰਾਉਣ ਦਾ, ਭਾਰਤਮਾਲਾ ਪ੍ਰੋਜੈਕਟਾਂ ਰਾਹੀਂ ਵਪਾਰ ਕਾਰਪੋਰੇਟ ਦੇ ਹੱਥਾਂ 'ਚ ਦੇਣ ਦਾ, ਐਮਾਜ਼ੋਨ, ਵਾਲਮਾਰਟ, ਡੀਮਾਰਟ, ਫਲਿੱਪਕਾਰਟ ਵਰਗੀਆਂ ਕੰਪਨੀਆਂ ਨੂੰ ਪਰਚੂਨ ਖੇਤਰ ਤੇ ਕਬਜ਼ਾ ਜਮਾਉਣ ਦਾ, ਵੱਡੀਆਂ ਸਨਅਤਾਂ ਨੂੰ ਛੋਟੀਆਂ ਸਨਅਤਾਂ ਤੇ ਕਬਜ਼ਾ ਕਰਨ ਦਾ ਜਿਹੜਾ ਰਾਹ ਖੋਲ੍ਹਣਾ ਚਾਹੁੰਦੀ ਹੈ, ਉਹ ਤੁਹਾਡੇ ਪਾਟਕ ਨਾਲ ਹੀ ਖੋਲ੍ਹਿਆ ਜਾ ਸਕਦਾ ਹੈ, ਤੁਹਾਡੀ ਏਕਤਾ ਨੂੰ ਤੋੜਨ ਨਾਲ ਹੀ ਖੋਲ੍ਹਿਆ ਜਾ ਸਕਦਾ ਹੈ। ਸੋ ਮੇਰੀ ਬੇਨਤੀ ਹੈ ਦੋਨੇ ਸੂਬਿਆਂ ਸਟੇਟਾਂ ਦੇ ਕਿਸਾਨਾਂ ਨੂੰ, ਭਾਰਤ ਦੇ ਸਾਰੇ ਕਿਸਾਨਾਂ ਨੂੰ ਕਿ ਇਸ ਮੁੱਦੇ ਨੂੰ ਗੰਭੀਰਤਾ ਨਾਲ ਵਿਚਾਰ ਕੇ ਭਾਈਚਾਰਕ ਤੌਰ ਤੇ ਇਸ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਹੈ। ਇਹਦਾ ਦਬਾਅ ਸਾਨੂੰ ਦੋਨੇ ਸਰਕਾਰਾਂ ਤੇ ਬਣਾਉਣਾ ਚਾਹੀਦਾ ਹੈ। ਇਸ ਮਸਲੇ ਦਾ ਹੱਲ ਇਸੇ ਗੱਲ ਦੇ ਵਿੱਚ ਹੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।